ਹਾਂਜੀ ਡੀਐਸਪੀ ਸਾਹਿਬ ਅੱਜ ਨਾਣਾ ਕਮਾਣ ਦੀ ਪੁਲਿਸ ਵੱਲੋਂ ਲੁੱਟਖੋਹਾਂ ਕਰਨ ਵਾਲੇ ਗਰੋਹ ਕਾਬੂ ਕੀਤਾ ਉਹਦੇ 'ਚ ਕਿੱਥੋਂ ਕਿੱਥੋਂ ਦੇ ਬੰਦੇ ਨੇ ਸ਼ਾਮਲ ਜਿਹੜੇ ਤੇ ਕਿੰਨੇ ਲੋਕ ਕਾਬੂ ਕੀਤੇ ਗਏ ਮਾਜੋ ਐਸਐਸਪੀ ਪਟਾਲਾ ਸਹਿੇਰ ਮੀਰ ਦੀ ਆਈਪੀਐਸ ਕਿਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਨਸ਼ਿਆਂ ਨੂੰ ਅਤੇ ਜਿਹਨੇ ਲੁੱਟਖੋਹਾਂ ਨੂੰ ਥੱਲ ਪੋੜ ਲਈ ਇੱਕ ਮੀਮ ਵੀ ਨਹੀਂ ਹੋਈ ਐ ਇਸੇ ਤਰ੍ਹਾਂ 19 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਇੱਕ ਟੀਚਰ ਆਪਣੇ ਮੋਪੜ ਤੇ ਜਾ ਰਹੀ ਸੀ ਤੇ ਉਹਦੀ ਹਮ ਘੇਰ ਕੇ ਉਹਦੇ ਆਪਣੇ ਸਨੇਚਰਾਂ ਨੇ ਉਹਨਾਂ ਦੇ ਕੋਲ ਉਹਦੀਆਂ ਬਾਲੀਆਂ ਖੋਲੀਆਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜਾ ਆਪਣੇ ਐਸ ਐਚਓ ਕੁਮਾਰ ਹੰਬੀਕ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹਨੇ ਮਿਹਨਤ ਕਰਕੇ ਜਿਹੜਾ ਇਹਨਾਂ ਦੋਨਾਂ ਸਨੇਚਰਾਂ ਨੂੰ ਕਾਬੂ ਕਰ ਲਿਆ ਇਹਨਾਂ ਸਨੇਚਰਾਂ ਦੇ ਕੋਲ ਗਬਰੀ ਵੀ ਕਰ ਲਈਏ ਸਨੇਚਰ ਗੁਰਸੇਵਕ ਸਿੰਘ ਅਤੇ ਇੱਕ ਜਿਸਪਾਲ ਸਿੰਘ ਵੀ ਇਹਨਾਂ ਨੇ ਹੋਰ ਵੀ ਬਾਤਾਂ ਤਾਂ ਕੀਤੀਆਂ ਹੋਈਆਂ ਨੇ ਇਹਨਾਂ ਸੰਬੰਧ ਵਿੱਚ ਇਹਨਾਂ ਨੂੰ ਪੁਸ਼ਸ਼ ਕਰ ਰਹੇ ਹਨ ਤੇ ਇਸੇ ਤਰ੍ਹਾਂ ਆਪਣਾ ਇਹਨਾਂ ਦੀ ਜੋ ਵੀ ਕੁਛ ਕੁ ਸਾਹਮਣੇ ਆਵੇਗਾ ਉਸ ਦਾ ਸਰ ਬਣਦੀ ਕਰਦੇ ਕਿ ਸਰ ਇਹਨਾਂ ਕੋ ਕੀ ਕੀ ਰਿਕਵਰ ਹੋ ਗਿਆ ਤੇ ਇਹਨਾਂ ਦੀ ਰਿਮਾਂਡ ਵੀ ਲੈ ਜਾਊਗਾ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈ ਨਾ ਤਾਂ ਜਿਹੜੀ ਜਿਹੜੀ ਬਾਲੀਆਂ ਸੀ ਉਹ ਕਬੂਲ ਕੀਤੀਆਂ ਆਪਾਂ ਨੇ ਬਾਕੀ ਉਹਦੀ ਪੁਸ਼ਕਿਸ਼ਾਨੇ ਚੱਲ ਰਹੀ ਹੈ ਹੋਰ ਕੋਈ ਸਾਰੇ ਇਹਨਾਂ ਕੋ ਹਥਿਆਰ ਵਗਾਰਾ ਬਰਾਮਦ ਕੀਤਾ ਜੀ ਨਿਊਜ਼ ਦੇ ਸਬੰਧ ਵਿੱਚ ਸਾਰੀ ਪੁਸ਼ਕਿਸ਼ ਚੱਲ ਰਹੀ ਹੈ ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜਾ ਆਪਣਾ ਲੋਟਾ ਕੋਹ ਦੀ ਖੜਤੀ ਤਰਜਾ ਇਹ ਹੁਣ ਵੀ ਜਿਹੜਾ ਹੋਰ ਉਹਨਾਂ ਨੇ ਕਿੱਥੇ ਬਾਰਤਤ ਕੀਤੀ ਉਹਦਾ ਸਰ ਪਤਾ ਕਰਾਇਆ ਜਾਵੇਗਾ ਅੱਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਹ ਜਨਤਨ ਨੂੰ ਬੇਨਤੀ ਕਰਾਂਗਾ ਕਿ ਆਪਣਾ ਨਸ਼ਾ ਵਿਚਣ ਵਾਲੇ ਦੇ ਖਿਲਾਫ ਅਤੇ ਇਸ ਤਰ੍ਹਾਂ ਦੇ ਜਿਹੜਾ ਹੈ ਬੈਡ ਅੰਸਰ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਹੈ ਸਾਡਾ ਸਾਥ ਦਿੱਤਾ ਜਾਵੇ ਥੈਂਕ ਯੂ